ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਤਾਂ ਸਾਨੂੰ ਭੁੱਲ ਹੀ ਗਏ ਹੋ ਤੇ ਮੇਰੇ ਉੱਜੜ ਰਹੇ ਘਰ ਦੀ ਸਾਰ ਹੀ ਨਹੀਂ ਲੈਂਦੇ। ਮਜਬੂਰੀਆਂ ਨੇ ਮੈਨੂੰ ਹਰਾ ਛੱਡਿਆ ਏ। ਜਰਨੈਲ ਸਿੰਘ ਦੀ ਵੱਡੀ ਭੈਣ ਜਗਰੂਪ ਕੌਰ ਦੇ ਉਦਾਸੀ ਭਰੇ ਬੋਲ ਮੋਬਾਈਲ ਫੋਨ ਰਾਹੀਂ ਸ਼ਾਂਤ ਕਮਰੇ ਵਿੱਚ ਗੂੰਜ ਰਹੇ ਸਨ। ਜਰਨੈਲ ਨੇ ਹੈਰਾਨ ਹੁੰਦਿਆਂ ਹੋਇਆਂ ਪੁੱਛਿਆ, ਕੀ ਗੱਲ ਹੋ ਗਈ ਭੈਣੇ? ਲੋਹੜੀ ਮੌਕੇ ਤਾਂ ਤੇਰੇ ਕੋਲ ਆ ਕੇ ਗਿਆ ਸੀ, ਉਦੋਂ ਤੂੰ ਬੇਚੈਨ ਜ਼ਰੂਰ ਸੀ, ਪਰ ਬਾਕੀ ਸਭ ਕੁਝ ਤਾਂ ਠੀਕ ਹੀ ਲੱਗਦਾ ਸੀ। ਉਂਝ ਸਭ ਕੁਝ ਤਾਂ ਹੈ ਤੇਰੇ ਘਰੇ, ਦੁੱਧ ਪੁੱਤ। ਕੀ ਦੱਸਾਂ, ਆਹ ਔਲਾਦ ਦੇ ਦੁੱਖਾਂ ਨੇ ਤਾਂ ਮੇਰੀ ਮੱਤ ਮਾਰ ਛੱਡੀ ਐ, ਕਿਤੋਂ ਵੀ ਸੁੱਖ ਦਾ ਸਾਹ ਨਹੀਂ ਲੈਣ ਦਿੰਦੇ। ਜਗਰੂਪ ਕੌਰ ਨੇ ਘਰ ਘਰ ਲੱਗੀ ਅੱਗ ਨੂੰ ਬਿਆਨ ਕਰਦਿਆਂ ਕਿਹਾ, ਭੈਣੇ, ਔਲਾਦ ਤਾਂ ਤੇਰੀ ਸੁੱਖੀ ਸਾਂਦੀ ਵਸਦੀ ਐ, ਉਹਨਾਂ ਨੂੰ ਹੁਣ ਕੀ ਦਿੱਕਤ ਹੋ ਗਈ? ਜਰਨੈਲ ਸਿੰਘ ਨੇ ਆਪਣੀ ਗੱਲ ਪੂਰੀ ਕੀਤੀ। ਕਾਹਦੀ ਸੁੱਖੀ ਸਾਂਦੀ ਐ ਵੀਰ ਜੀ, ਆਹ ਬਲਰਾਜ ਨੇ ਤਾਂ ਸਾਡੇ ਨੱਕ ਵਿੱਚ ਦਮ ਕਰ ਛੱਡਿਆ। ਉਸ ਦੀਆਂ ਹਰਕਤਾਂ ਨੇ ਸਾਰੇ ਪਿੰਡ ਵਿੱਚ ਥੂ ਥੂ ਕਰਾ ਛੱਡੀ ਐ। ਮੇਰੇ ਹੱਸਦੇ ਵਸਦੇ ਘਰ ਨੂੰ ਪਤਾ ਨਹੀਂ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ। ਜਗਰੂਪ ਕੌਰ ਨੇ ਆਪਣੇ ਬਿਖਰੇ ਹੋਏ ਘਰ ਦਾ ਦੋਸ਼ੀ ਲੋਕਾਂ ਨੂੰ ਠਹਿਰਾਉਂਦਿਆਂ ਹੋਇਆਂ ਆਖਿਆ। ਜਰਨੈਲ ਸਿੰਘ ਨੇ ਆਪਣੀ ਭੈਣ ਨੂੰ ਧਰਵਾਸ ਦਿੰਦਿਆਂ ਕਿਹਾ, ਕੋਈ ਗੱਲ ਨਹੀਂ ਭੈਣੇ, ਤੂੰ ਘਬਰਾ ਨਾ, ਅਸੀਂ ਜਿੰਨੇ ਜੋਗੇ ਆਂ ਤੇਰੇ ਨਾਲ ਆਂ। ਮੈਂ ਕੱਲ੍ਹ ਸਾਝਰੇ ਹੀ ਆ ਜਾਵਾਂਗਾ ਤੇਰੇ ਕੋਲ। ਇਹ ਆਖ ਜਰਨੈਲ ਸਿੰਘ ਨੇ ਫੋਨ ਕੱਟ ਦਿੱਤਾ। ਇਹ ਸਭ ਕੁਝ ਦੇਖ ਕੇ ਜਰਨੈਲ ਦੀ ਪਤਨੀ ਨੇ ਫਿਕਰਮੰਦੀ ਜ਼ਾਹਿਰ ਕਰਦਿਆਂ ਪੁੱਛਿਆ, ਕੀ ਗੱਲ ਹੋ ਗਈ, ਬੜੇ ਪਰੇਸ਼ਾਨ ਹੋ? ਜਗਰੂਪ ਵੀ ਬੇਚੈਨ ਮਾਲੂਮ ਹੁੰਦੀ ਸੀ, ਸਭ ਠੀਕ ਤਾਂ ਹੈ? ਜਰਨੈਲ ਸਿੰਘ ਨੇ ਆਪਣੇ ਪੋਤੇ ਦੇ ਸਿਰ ਤੇ ਹੱਥ ਫੇਰਦਿਆਂ ਦੁਚਿੱਤੀ ਵਿੱਚ ਆਪਣੇ ਬੁੱਲ੍ਹ ਟੁੱਕਦਿਆਂ ਆਖਿਆ, ਭਾਗਵਾਨੇ, ਕਾਲ ਬੜਾ ਹੀ ਬਲਵਾਨ ਹੈ, ਇਸ ਦਾ ਚੱਕਰ ਘੁੰਮਦੇ ਹੀ ਬਹੁਤ ਕੁਝ ਤੁਰਤ ਫੁਰਤ ਬਦਲ ਜਾਂਦਾ ਹੈ। ਸਦਾ ਸਾਰਾ ਕੁਝ ਇੱਕੋ ਜਿਹਾ ਨਹੀਂ ਰਹਿੰਦਾ। ਲੱਗਦਾ ਸਮੇਂ ਨੇ ਆਪਣਾ ਰੰਗ ਵਿਖਾ ਦਿੱਤਾ ਹੈ। ਜਿਹੜੀ ਜਗਰੂਪ ਸਾਡੇ ਸਾਰਿਆਂ ਵਿੱਚੋਂ ਸੌਖੀ ਸੀ, ਉਹ ਅੱਜ ਸਭਨਾਂ ਤੋਂ ਔਖੀ ਜਾਪਦੀ ਹੈ। ਜਰਨੈਲ ਸਿੰਘ ਦੀ ਪਤਨੀ ਨੇ ਉਸ ਦੀ ਗੱਲ ਨੂੰ ਅਣਗੌਲਿਆਂ ਕਰਦਿਆਂ ਕਿਹਾ, ਲੈ ਔਖੀ ਵਾਲੀ ਕੀ ਗੱਲ ਹੈ, 20 ਕਿੱਲਿਆਂ ਦਾ ਟੱਕ ਸੜਕ ਤੇ ਲੱਗਦਾ, ਛੋਟਾ ਮੁੰਡਾ ਕੈਨੇਡਾ ਬੈਠਾ, ਜੇ ਉਹ ਉੱਥੇ ਪੱਕਾ ਹੋ ਗਿਆ ਤਾਂ ਇਹਨਾਂ ਸਾਰਿਆਂ ਦੀ ਜੂਨ ਸੁਧਰ ਜਾਊ। ਉਸ ਮੁੰਡੇ ਦੀ ਜਨਾਨੀ ਜਗਰੂਪ ਦੀ ਆਗਿਆਕਾਰ ਹੈ, ਜਿਸ ਦਾ ਉਹ ਪਲ ਦਾ ਵਸਾਹ ਨਹੀਂ ਕਰਦੀ। ਵੱਡਾ ਲੜਕਾ ਬਲਰਾਜ ਇੱਥੇ ਹੀ ਸਰਕਾਰੀ ਨੌਕਰ ਹੈ। ਇੰਨਾ ਹੁੰਦੇ ਹੋਏ ਵੀ ਉਹ ਔਖੀ ਹੈ ਤਾਂ ਰੱਬ ਹੀ ਲੈਣ ਆਇਆ ਇਹਨਾਂ ਨੂੰ। ਜਰਨੈਲ ਸਿੰਘ ਦੀ ਬੇਚੈਨੀ ਵੱਧਦੀ ਜਾ ਰਹੀ ਸੀ। ਕਮਰੇ ਵਿੱਚ ਮੱਧਮ ਰੌਸ਼ਨੀ ਕਾਰਨ ਪਈਆਂ ਵਸਤਾਂ ਤੋਂ ਉਸਨੂੰ ਅਜੀਬ ਜਿਹਾ ਭੈ ਆਉਣ ਲੱਗਦਾ ਤੇ ਉਹ ਉੱਚੀ ਉੱਚੀ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪੈਂਦਾ। ਉਸ ਦੀ ਪਤਨੀ ਨੇ ਰਾਤ ਨੂੰ ਕਈ ਵਾਰ ਉਸਨੂੰ ਪੁੱਛਿਆ ਤਾਂ ਉਹ ਠੀਕ ਆਖ ਕੇ ਮੂੰਹ ਤੇ ਕੱਪੜਾ ਲੈ ਲੈਂਦਾ। ਕੁਝ ਦੇਰ ਬਾਅਦ ਫਿਰ ਉਹੀ ਗੱਲ।
ਅਗਲੀ ਸਵੇਰ ਮੂੰਹ ਹਨੇਰੇ ਹੀ ਸਾਈਕਲ ਤੇ ਜਰਨੈਲ ਸਿੰਘ ਆਪਣੀ ਭੈਣ ਦੇ ਘਰ ਵੱਲ ਤੁਰ ਪਿਆ। ਚਿੰਤਾ ਵਿੱਚ ਸਾਰੀ ਰਾਤ ਉਸਦੀ ਅੱਖ ਨਹੀਂ ਸੀ ਲੱਗੀ। ਰਸਤੇ ਵਿੱਚ ਆਪਣੀਆਂ ਬਣਾਉਂਦਾ ਢਾਉਂਦਾ ਅਤੇ ਜਗਰੂਪ ਦੇ ਪਰਿਵਾਰ ਦੀ ਸੁੱਖ ਮੰਗਦਾ ਹੋਇਆ ਉਸਦੇ ਘਰ ਪਹੁੰਚ ਗਿਆ। ਉਸਦਾ ਜੀਜਾ ਖੁਰਲੀ ਵਿੱਚ ਹੱਥ ਮਾਰ ਰਿਹਾ ਸੀ ਤੇ ਜਗਰੂਪ ਚੌਂਕੇ ਕੋਲ ਪੀੜ੍ਹੀ ਤੇ ਬੈਠੀ ਸੀ। ਜਰਨੈਲ ਨੂੰ ਦੇਖ ਉਸ ਦੀਆਂ ਉਦਾਸ ਅੱਖਾਂ ਵਿੱਚ ਚੰਦ ਪਲਾਂ ਲਈ ਚਮਕ ਆ ਗਈ, ਫਿਰ ਉਦਾਸੀ ਦੀ ਚਾਦਰ ਫੈਲ ਗਈ। ਵਿਹੜੇ ਵਿੱਚ ਮੰਜੀ ਤੇ ਬੈਠਦਿਆਂ ਜਰਨੈਲ ਸਿੰਘ ਨੇ ਆਪਣੇ ਜੀਜੇ ਨਾਲ ਹੱਥ ਮਿਲਾਇਆ, ਜੋ ਅੱਜ ਬੇਜਾਨ ਜਿਹਾ ਜਾਪ ਰਿਹਾ ਸੀ। ਜਰਨੈਲ ਸਿੰਘ ਨੇ ਆਪਣੀ ਭੈਣ ਦੇ ਹੱਥੋਂ ਪਾਣੀ ਦਾ ਗਲਾਸ ਫੜਿਆ ਤੇ ਉਸਦੇ ਗੋਡੀ ਹੱਥ ਲਾਉਂਦਿਆਂ ਜਰਾ ਕੁ ਨੀਵਾਂ ਹੋਇਆ। ਜਗਰੂਪ ਕੌਰ ਨੇ ਜਰਨੈਲ ਸਿੰਘ ਤੋਂ ਉਸਦੇ ਘਰ ਦੀ ਸੁੱਖ-ਸਾਂਦ ਪੁੱਛੀ। ਉਂਝ ਜਰਨੈਲ ਦੇ ਘਰ ਦੇ ਹਾਲਾਤ ਵੀ ਉਹਨਾਂ ਤੋਂ ਲੁਕੇ ਹੋਏ ਨਹੀਂ ਸਨ। ਉਸਦੀ ਪਤਨੀ ਨੂੰ ਕੈਂਸਰ ਹੋਣ ਕਰਕੇ ਉਸਦੀ ਕਾਫੀ ਜ਼ਮੀਨ ਵਿਕ ਗਈ ਸੀ ਤੇ ਬਾਕੀ ਬਚੀ ਜ਼ਮੀਨ ਕਿਸੇ ਕੋਲ ਗਹਿਣੇ ਪਈ ਹੈ। ਫਿਰ ਵੀ ਉਹ ਜਿੰਦਾ-ਦਿਲੀ ਨਾਲ ਜ਼ਿੰਦਗੀ ਬਸਰ ਕਰ ਰਿਹਾ ਹੈ ਤੇ ਹਰ ਕਿਸੇ ਦੇ ਦੁੱਖ-ਸੁੱਖ ਵਿੱਚ ਸ਼ਰੀਕ ਹੁੰਦਾ ਹੈ। ਚਾਹ ਪੀਂਦੇ-ਪੀਂਦੇ ਜਰਨੈਲ ਚੁਫੇਰੇ ਨਜ਼ਰ ਘੁਮਾ ਰਿਹਾ ਸੀ। ਉਸਦਾ ਸੁੰਨਾ-ਸੁੰਨਾ ਪਿਆ ਐਡਾ ਵੱਡਾ ਘਰ ਉਸਨੂੰ ਖਾਣ ਨੂੰ ਆ ਰਿਹਾ ਸੀ। ਚਾਹ ਖਤਮ ਕਰਕੇ ਉੱਗੜ-ਦੁੱਗੜੀ ਦਾੜ੍ਹੀ ਤੇ ਹੱਥ ਫੇਰਦਿਆਂ ਉਸਨੇ ਪੁੱਛਿਆ, "ਭੈਣੇ, ਘਰੇ ਕੋਈ ਵੀ ਨਹੀਂ ਦਿਸਦਾ, ਬਾਲ-ਬੱਚੇ ਕਿੱਥੇ ਨੇ? ਬਲਰਾਜ ਵੀ ਨਹੀਂ ਦਿਸਦਾ।" ਇਹ ਸੁਣ ਕੇ ਉਹ ਦੋਵੇਂ ਜੀਅ ਫਿਸ ਪਏ। ਦਿਲ ਦੇ ਦੱਬੇ ਹੋਏ ਦਰਦ ਅੱਖਾਂ ਵਿੱਚੋਂ ਵਹਿ ਤੁਰੇ ਸਨ। ਕਾਫੀ ਦੇਰ ਤੱਕ ਉਹ ਕੁਝ ਨਹੀਂ ਬੋਲੇ ਤੇ ਸਿਰਫ ਅੱਖਾਂ ਰਾਹੀਂ ਹੀ। ਇਹ ਸਭ ਵੇਖ ਜਰਨੈਲ ਦਾ ਵੀ ਗਲਾ ਭਰ ਆਇਆ। ਜਰਨੈਲ ਨੇ ਜਗਰੂਪ ਕੌਰ ਦਾ ਮੋਢਾ ਹਲਾਉਂਦਿਆਂ ਕਿਹਾ, "ਬੱਸ ਭੈਣੇ ਬੱਸ, ਗੱਲ ਤਾਂ ਦੱਸ ਕੀ ਹੋਈ ਆ?" ਆਹ 10 ਦਿਨ ਪਹਿਲਾਂ ਹੀ ਬਲਰਾਜ ਦੇ ਸਹੁਰੇ ਉਸਦੀ ਪਤਨੀ ਅਤੇ ਬੱਚਿਆਂ ਨੂੰ ਲੈ ਗਏ। ਅੱਜ ਉਹ ਸਮਾਨ ਚੱਕਣ ਆਉਣਗੇ। ਉਹ ਹੋਰ ਕਰਦੇ ਵੀ ਕੀ ਵਿਚਾਰੇ। ਇਸ ਨਲਾਇਕ ਨੇ ਉਹਨਾਂ ਦੀ ਧੀ ਅਤੇ ਆਪਣੇ ਬੱਚਿਆਂ ਦੀ ਜ਼ਿੰਦਗੀ ਨਰਕ ਜੋ ਬਣਾ ਦਿੱਤੀ ਸੀ। ਨੌਕਰੀ ਤੋਂ ਇਸ ਨੂੰ ਕੱਢ ਦਿੱਤਾ ਸੀ। ਲੋਕਾਂ ਪਿੱਛੇ ਲੱਗ ਕੇ ਘਪਲੇ ਕਰਦਾ ਸੀ। ਅਸੀਂ ਸਾਰਿਆਂ ਨੇ ਕਿੰਨੀ ਵਾਰ ਅਫ਼ਸਰਾਂ ਦੀਆਂ ਮਿੰਨਤਾਂ ਕਰਕੇ ਇਸ ਨੂੰ ਨੌਕਰੀ ਤੇ ਬਹਾਲ ਕਰਵਾਇਆ ਸੀ। ਇਸ ਦੇ ਛੋਟੇ ਭਰਾ ਨੇ ਤਾਂ ਘਪਲਿਆਂ ਦਾ ਹਰਜਾਨਾ ਵੀ ਆਪਣੀ ਹੱਡ ਭੰਨਵੀਂ ਕਮਾਈ ਵਿੱਚੋਂ ਭਰ ਦਿੱਤਾ ਸੀ, ਪਰ ਇਹ ਤਾਂ ਬੰਦਾ ਬਣਿਆ ਹੀ ਨਹੀਂ, ਸਗੋਂ ਦਾਰੂ ਪੀ ਕੇ ਦਫ਼ਤਰ ਜਾਂਦਾ ਸੀ। ਉੱਥੇ ਸਟਾਫ ਅਤੇ ਲੋਕਾਂ ਨਾਲ ਬਦਤਮੀਜ਼ੀ ਕਰਦਾ ਸੀ। ਜਗਰੂਪ ਨੇ ਦੱਬੀ ਆਵਾਜ਼ ਵਿੱਚ ਦੱਸਿਆ, "ਭੈਣੇ, ਇੰਨਾ ਕੁਝ ਹੋ ਗਿਆ, ਤੂੰ ਕਿਸੇ ਗੱਲ ਦੀ ਭਿਣਕ ਹੀ ਨਹੀਂ ਪੈਣ ਦਿੱਤੀ। ਇੱਕ ਵਾਰ ਗੱਲ ਤਾਂ ਕਰਦੀ, ਕੋਈ ਨਾ ਕੋਈ ਹੱਲ ਕੱਢ ਲੈਂਦੇ।" ਜਰਨੈਲ ਨੇ ਆਤਮ ਵਿਸ਼ਵਾਸ ਨਾਲ ਸ਼ਿਕਵਾ ਕਰਦਿਆਂ ਕਿਹਾ, "ਮੇਰੇ ਤੋਂ ਕਿਹੜਾ ਤੇਰੇ ਘਰ ਦੇ ਹਾਲਾਤ ਲੁਕੇ ਆ ਵੀਰਾ। ਮੈਂ ਸੋਚਿਆ ਕਿਉਂ ਤੈਨੂੰ ਪਰੇਸ਼ਾਨ ਕਰਾਂ, ਤੂੰ ਕਿਹੜਾ ਘਰੋਂ ਸੌਖਾ ਏਂ। ਦਾਰੂ ਪੀ ਕੇ ਤਾਂ ਉਸਨੂੰ ਹੋਸ਼ ਨਹੀਂ ਰਹਿੰਦੀ। ਆਹ ਚਿੱਟੇ ਨੂੰ ਵੀ ਮੂੰਹ ਮਾਰਨ ਲੱਗ ਪਿਆ ਹੁਣ ਤਾਂ। ਹਰ ਵੇਲੇ ਮਨ ਨੂੰ ਧੁੜਕੂ ਲੱਗਾ ਰਹਿੰਦਾ।
ਕਿ ਹੁਣ ਵੀ ਕਿਸੇ ਨਾਲ ਲੜ ਕੇ ਨਾ ਆ ਜਾਵੇ, ਕਿਸੇ ਤੋਂ ਸਿਰ ਪੜਵਾ ਕੇ ਜਾਂ ਪਾੜ ਕੇ ਨਾ ਆ ਜਾਵੇ। ਲਹੂ ਪੀ ਰੱਖਿਆ। ਜਰਨੈਲ ਦੇ ਜੀਜੇ ਨੇ ਮੱਥਾ ਫੜਦਿਆਂ ਆਖਿਆ। ਹੋਰ ਕੀ ਜਰਨੈਲ ਵੀਰ ਜੀ, ਧੱਕੇ ਤਾਂ ਉਹ ਆਪ ਬਾਹਰ ਖਾਂਦਾ ਤੇ ਦੋਸ਼ ਆਪਣੀ ਘਰਵਾਲੀ ਸਿਰ ਮੜ੍ਹਦਾ ਕਿ ਮੈਨੂੰ ਇਸਦੇ ਚਾਲ ਚਲਨ ਤੇ ਸ਼ੱਕ ਹੈ। ਉਹ ਵਿਚਾਰੀ ਤਾਂ ਘਰੋਂ ਬਾਹਰ ਪੈਰ ਨਹੀਂ ਪਾਉਂਦੀ ਸੀ। ਬੱਚਿਆਂ ਨੂੰ ਵੀ ਸਕੂਲੋਂ ਤੇਰੇ ਜੀਜਾ ਜੀ ਲਿਆਉਂਦੇ ਨੇ। ਫਿਰ ਮੈਂ ਕਿਵੇਂ ਉਸਨੂੰ ਮਾੜੀ ਆਖਾਂ? ਬਲਰਾਜ ਦੇ ਚਾਲ ਚਲਨ ਨੇ ਤਾਂ ਸਾਰੇ ਪਿੰਡ ਵਿੱਚ ਸਾਡੇ ਸਿਰ ਸੁਆਹ ਪਾ ਛੱਡੀ ਐ। ਕਮਬਖ਼ਤ ਨੇ ਕਿਤੇ ਸਾਨੂੰ ਮੂੰਹ ਵਿਖਾਉਣ ਜੋਗਾ ਨਹੀਂ ਛੱਡਿਆ। ਤੇਰੇ ਜੀਜਾ ਜੀ ਨੂੰ ਲੋਕ ਸਲਾਮਾਂ ਕਰਦੇ ਨੇ, ਪਰ ਇਸ ਨਲਾਇਕ ਨੇ ਸਾਨੂੰ ਕੁੱਖੋਂ ਹੌਲੇ ਕਰ ਦਿੱਤਾ। ਇਹ ਕਹਿੰਦਿਆਂ ਜਗਰੂਪ ਕੌਰ ਨੇ ਚੁੰਨੀ ਨਾਲ ਆਪਣੀਆਂ ਅੱਖਾਂ ਪੂੰਝੀਆਂ। ਭੈਣੇ, ਰੱਜ ਨੂੰ ਚੱਜ ਹੋਇਆ ਸੀ, ਸਭ ਕੁਝ ਵਧੀਆ ਚੱਲ ਰਿਹਾ ਸੀ। ਛੋਟੇ ਨੇ ਆਪੇ ਬਾਹਰ ਸੈੱਟ ਹੋ ਜਾਣਾ ਸੀ। ਹੁਣ ਪਤਾ ਨਹੀਂ ਕੀ ਹੋਊ, ਰੱਬ ਜਾਣੇ। ਜਰਨੈਲ ਨੇ ਹੌਕਾ ਲੈਂਦਿਆਂ ਕਿਹਾ। ਹੋਰ ਭਰਾਵਾ, ਸਾਡਾ ਵਧੀਆ ਗੁਜ਼ਾਰਾ ਚੱਲਣ ਲੱਗ ਪਿਆ ਸੀ। ਹੌਲੀ-ਹੌਲੀ ਅਸੀਂ ਆਪਣੀ ਗਹਿਣੇ ਪਈ ਜ਼ਮੀਨ ਛੁਡਾ ਲੈਣੀ ਸੀ, ਜੋ ਛੋਟੇ ਨੂੰ ਬਾਹਰ ਭੇਜਣ ਸਮੇਂ ਗਿਰਵੀ ਰੱਖੀ ਸੀ। ਪਰ ਇਸਨੇ ਤਾਂ ਬਚੀ ਨੂੰ ਵੀ ਬਾਡਾ ਧਰ ਰੱਖਿਆ। ਆਪਣਾ ਹਿੱਸਾ ਨਾਂ ਕਰਾਉਣ ਲਈ ਇਸਨੇ ਤਾਂ ਆਪਣੇ ਬਾਪ ਦੀ ਚਿੱਟੀ ਦਾੜ੍ਹੀ ਨੂੰ ਹੱਥ ਪਾ ਲਿਆ ਸੀ। ਮੇਰੇ ਨਾਲ ਤਾਂ ਬਥੇਰੀ ਵਾਰ ਲੱਤੋ-ਲੱਤੀ ਹੋਇਆ। ਅਖੇ ਤੂੰ ਮੇਰੇ ਪਿਓ ਦੇ ਕੰਨ ਭਰਦੀ ਐਂ। ਇਸੇ ਕਰਕੇ ਬੁੜ੍ਹਾ ਜ਼ਮੀਨ ਤੇ ਸੱਪ ਵਾਂਗੂ ਕੁੰਡਲੀ ਮਾਰੀ ਬੈਠਾ। ਕੁਝ ਤਾਂ ਇਹ ਹਜ਼ਮ ਵੀ ਕਰ ਗਿਆ, ਧੱਕੇ ਨਾਲ ਸਾਡੇ ਤੋਂ ਦਸਤਖਤ ਕਰਵਾ ਕੇ, ਅਤੇ ਕੁਝ ਇਸ ਦੇ ਸਹੁਰੇ ਆਪਣੀ ਧੀ ਦਾ ਹਿੱਸਾ ਲੈ ਜਾਣਗੇ। ਉਹ ਬਾਹਰ ਬੈਠਾ ਪਰਦੇਸੀ ਘਰ-ਬਾਰ ਦਾ ਖਰਚਾ ਚਲਾ ਰਿਹਾ ਤੇ ਆਹ ਘਰੇ ਬੈਠ ਕੇ ਸਾਡੀ ਹੀਰੇ ਵਰਗੀ ਜ਼ਮੀਨ ਅਤੇ ਇੱਜ਼ਤ ਦਾ ਫਲੂਦਾ ਕਰ ਰਿਹਾ। ਅਜੇ ਕੱਲ੍ਹ ਹੀ ਨਿੱਕੀ ਦਾ ਸਹੁਰਾ ਚੜ੍ਹਾਈ ਕਰ ਗਿਆ। ਉਹਨਾਂ ਕੁੜਮ ਦਾ ਬਵਾਨ ਕੱਢਿਆ ਸੀ। ਹੁਣ ਜੇ ਉਹਨਾਂ ਬਵਾਨ ਕੱਢਿਆ ਤਾਂ ਵੱਡਾ ਵੀ ਕਰਨਗੇ। 50-60 ਹਜ਼ਾਰ ਰੁਪਏ ਦਾ ਖਰਚਾ ਸਿਰ ਤੇ ਹੈ। ਖਾਲੀ ਹੱਥ ਜਾਂਦੇ ਵੀ ਚੰਗੇ ਨਹੀਂ ਲੱਗਦੇ। ਹੁਣ ਕੁਝ ਤਾਂ ਹੀਲਾ ਕਰਨਾ ਪਊ। ਆਹ ਫਾਲਤੂ ਦੀਆਂ ਰਸਮਾਂ ਨੇ ਲੋਕ ਕਰਜ਼ਾਈ ਕਰ ਦਿੱਤੇ ਨੇ। ਲੋਕ ਨਾ ਚਾਹੁੰਦਿਆਂ ਵੀ ਅੱਡੀਆਂ ਚੁੱਕ-ਚੁੱਕ ਕੇ ਫਾਹਾ ਲੈਂਦੇ ਨੇ। ਦੂਜਾ ਅੱਜ-ਕੱਲ੍ਹ ਦੇ ਜਵਾਕ ਡੱਕਾ ਦੂਹਰਾ ਨਹੀਂ ਕਰਦੇ। ਜਰਨੈਲ ਦੇ ਜੀਜੇ ਨੇ ਸਮਾਜਿਕ ਫਿਕਰਮੰਦੀ ਜ਼ਾਹਿਰ ਕਰਦਿਆਂ ਕਿਹਾ। ਜਰਨੈਲ ਨੇ ਉਸਦੀ ਗੱਲ ਕੱਟਦਿਆਂ ਆਖਿਆ, ਸਾਡੇ ਪਿੰਡ ਦਾ ਸਰਪੰਚ ਇੱਕ ਦਿਨ ਅਖਬਾਰ ਪੜ੍ਹਦਾ ਸੀ। ਪਤਾ ਨਹੀਂ ਕਿਹੜੇ ਪਿੰਡ ਦੀ ਗੱਲ ਦੱਸਦਾ ਸੀ ਕਿ ਉੱਥੋਂ ਦੀ ਪੰਚਾਇਤ ਨੇ ਮਤਾ ਪਾ ਕੇ ਬਜ਼ੁਰਗ ਮਰੇ ਤੇ ਜਲੇਬੀਆਂ ਪਕਾਉਣ ਤੇ ਵਿਆਹ ਵੇਲੇ ਜ਼ਿਆਦਾ ਬਰਾਤ ਲਿਆਉਣ ਤੇ ਪਾਬੰਦੀ ਲਗਾਈ ਹੈ।
ਹਾਂ ਸੱਚ ਭੈਣੇ, ਛੋਟੀ ਨੂੰਹ ਪੇਕੇ ਗਈ ਐ? ਕਾਹਨੂੰ ਵੀਰਾ, ਝੱਗਾ ਚੁੱਕਿਆਂ ਢਿੱਡ ਤਾਂ ਆਪਣਾ ਹੀ ਨੰਗਾ ਹੁੰਦਾ। ਕੀ ਦੱਸਾਂ, ਉਹ ਤਾਂ ਸ਼ਹਿਰ ਆਪਣੇ ਪੇਕਿਆਂ ਦੇ ਨਜ਼ਦੀਕ ਰਹਿੰਦੀ ਐ। ਬੱਚਿਆਂ ਦਾ ਸਕੂਲ ਵੀ ਨੇੜੇ ਐ। ਮਜਬੂਰੀ ਬਸ ਉਸਨੂੰ ਉੱਥੇ ਭੇਜਣਾ ਪਿਆ, ਨਹੀਂ ਤਾਂ ਉਹਨਾਂ ਬਿਨਾਂ ਸਾਡਾ ਪਲ ਨਹੀਂ ਨਿਕਲਦਾ। ਇਹ ਨਲਾਇਕ ਇੱਥੇ ਉਸਦੀ ਇੱਜ਼ਤ ਤਕਾਉਣ ਲੱਗ ਗਿਆ ਸੀ। ਹਾਏ ਓਏ ਮੇਰਿਆ ਰੱਬਾ, ਜਰਨੈਲ ਨੇ ਮੱਥੇ ਹੱਥ ਮਾਰਿਆ। ਹੁਣ ਦੱਸ ਵੀਰਾ, ਅਸੀਂ ਕੀ ਕਰੀਏ? ਕਿਹੜੇ ਖੂਹ ਜਾ ਮਰੀਏ? ਇਸ ਨੇ ਤਾਂ ਸਾਡੇ ਸਿਰ ਸੁਆਹ ਪਾ ਦਿੱਤੀ ਐ। ਬੁਢਾਪਾ ਸਾਡਾ ਰੋਲ ਕੇ ਰੱਖ ਦਿੱਤਾ। ਸੋਚਿਆ ਸੀ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਦਿੱਤੀਆਂ ਨੇ ਤੇ ਇਹ ਦੋਵੇਂ ਭਰਾ ਆਪਣੇ ਕਾਰ ਵਿਹਾਰਾਂ ਤੇ ਹੋ ਗਏ ਹਨ। ਬਚਿਆ ਸਮਾਂ ਅਸੀਂ ਪੋਤੇ-ਪੋਤੀਆਂ ਨਾਲ ਹੱਸ-ਖੇਡ ਕੇ ਕੱਢ ਲਵਾਂਗੇ। ਪਰ ਮਾੜੀ ਕਿਸਮਤ, ਮੈਂ ਇਸੇ ਪਿੰਡ ਵਿੱਚ ਰਹਿੰਦੀ ਹਾਂ ਤੇ ਉਸ ਜਮਦੂਤ ਨੂੰ ਸੰਭਾਲਦੀ ਹਾਂ, ਉਸ ਨੂੰ ਰੋਟੀ ਥੱਪ ਕੇ ਖਵਾਉਂਦੀ ਹਾਂ। ਇਹ ਸ਼ਹਿਰ ਛੋਟੀ ਨੂੰਹ ਕੋਲ ਜਾਂਦੇ ਨੇ। ਉਸਦੇ ਪੇਕੇ ਵੀ ਹੁਣ ਕਿੰਨਾ ਚਿਰ ਉਸਨੂੰ ਆਪਣੇ ਕੋਲ ਬਿਠਾਈ ਰੱਖਦੇ। ਉਹਨਾਂ ਨੇ ਛੋਟੇ ਨਾਲ ਗੱਲ ਕਰਕੇ ਉਸਨੂੰ ਸ਼ਹਿਰ ਵਿੱਚ ਮਕਾਨ ਲੈ ਕੇ ਦੇ ਦਿੱਤਾ, ਜਿੱਥੇ ਵਿਚਾਰੀ ਛੋਟੇ ਦੇ ਕੈਨੇਡਾ ਤੋਂ ਆਉਣ ਦੀ ਉਡੀਕ ਵਿੱਚ ਸਮਾਂ ਕੱਟ ਰਹੀ ਹੈ। ਸਾਡਾ ਦੋਵਾਂ ਦਾ ਤਾਂ ਕੀ ਪਤਾ ਕਿੰਨਾ ਸਮਾਂ ਹੋਰ ਆ। ਸਾਡੇ ਮਗਰੋਂ ਇਸ ਨਲਾਇਕ ਬਲਰਾਜ ਦਾ ਕੀ ਬਣੂਗਾ? ਕੀ ਇਹ ਸਾਰੀ ਉਮਰ ਇੰਝ ਹੀ ਧੱਕੇ ਖਾਂਦਾ ਰਹੂਗਾ? ਹੁਣ ਇਸ ਤੋਂ ਜ਼ਿਆਦਾ ਛੋਟੇ ਦਾ ਫਿਕਰ ਵੱਢ-ਵੱਢ ਖਾਂਦਾ। ਕਦੋਂ ਆ ਕੇ ਮਾਂ ਦੀਆਂ ਆਂਦਰਾਂ ਠਾਰੂਗਾ? ਆਪਣੇ ਗਹਿਣੇ ਪਿਆ ਬੱਚਿਆਂ ਦਾ ਭਵਿੱਖ ਕਦੋਂ ਛੁਡਾਵੇਗਾ? ਹੋਰ ਪਤਾ ਨਹੀਂ ਕਿੰਨੇ ਸਵਾਲ ਨੇ ਜਿਹੜੇ ਸਾਨੂੰ ਦੋਵੇਂ ਜੀਆਂ ਨੂੰ ਚੈਨ ਨਹੀਂ ਲੈਣ ਦਿੰਦੇ। ਇਹ ਕਹਿੰਦੀ ਜਗਰੂਪ ਕੌਰ ਨੇ ਆਪਣੇ ਹੰਝੂ ਪੂੰਝੇ। ਉਹਨਾਂ ਦੀ ਚਾਹ ਠੰਡੀ ਹੋ ਚੁੱਕੀ ਸੀ। ਜਰਨੈਲ ਨੂੰ ਰੋਟੀ ਵਾਸਤੇ ਉਸਦੀ ਭੈਣ ਨੇ ਬੜਾ ਜ਼ੋਰ ਲਾਇਆ, ਪਰ ਉਸਦਾ ਦਿਲ ਨਹੀਂ ਮੰਨਿਆ। ਜਰਨੈਲ ਸਿੰਘ ਨੇ ਵਿਦਾਈ ਮੰਗੀ, ਕਿਉਂਕਿ ਸ਼ਾਮ ਵਾਲੀ ਰੇਲ ਗੱਡੀ ਤੇ ਉਸਨੇ ਆਪਣੀ ਪਤਨੀ ਨੂੰ ਦਵਾਈ ਦਿਵਾਉਣ ਲਈ ਬੀਕਾਨੇਰ ਜਾਣਾ ਸੀ। ਘਰ ਵੜਦੇ ਸਾਰ ਹੀ ਉਸਦੀ ਪਤਨੀ ਨੇ ਪਾਣੀ ਦਾ ਗਲਾਸ ਦਿੰਦਿਆਂ ਉਸਨੂੰ ਪੁੱਛਿਆ, ਕੀ ਗੱਲ ਸੀ ਜੋ ਜਗਰੂਪ ਇੰਨੀ ਪਰੇਸ਼ਾਨ ਸੀ? ਜਰਨੈਲ ਨੇ ਪਾਣੀ ਦੀਆਂ ਦੋ ਘੁੱਟਾਂ ਪੀਣ ਤੋਂ ਬਾਅਦ ਕਿਹਾ, ਸਮਾਂ ਬੜਾ ਬਲਵਾਨ ਹੈ। ਜਦੋਂ ਇਹਦਾ ਪਹੀਆ ਘੁੰਮਦਾ ਤਾਂ ਇਹ ਕਿਸੇ ਨੂੰ ਨਹੀਂ ਬਖਸ਼ਦਾ। ਬਸ ਉਹੀ ਜਗਰੂਪ ਦਾ ਸੱਚ ਹੈ। ਕਾਲ ਨੇ ਆਪਣਾ ਰੰਗ ਦਿਖਾ ਦਿੱਤਾ। ਆਹੋ, ਇਹ ਤਾਂ ਹੋਣਾ ਹੀ ਸੀ। ਉਦੋਂ ਤਾਂ ਜਗਰੂਪ ਕਿਸੇ ਨੂੰ ਬੰਦਾ ਨਹੀਂ ਸੀ ਸਮਝਦੀ। ਹਰ ਵਕਤ ਆਪਣੇ ਟੱਬਰ ਅਤੇ ਬੱਚਿਆਂ ਨੂੰ ਸਲਾਹੁੰਦੀ ਰਹਿੰਦੀ ਸੀ ਤੇ ਆ ਬਲਰਾਜ ਦੀਆਂ ਤਾਂ ਤਾਰੀਫਾਂ ਕਰਦੀ ਨਹੀਂ ਸੀ ਥੱਕਦੀ। ਸਾਡੇ ਬੱਚਿਆਂ ਨੂੰ ਨਲਾਇਕ ਤੇ ਪਛੜੇ ਹੋਏ ਦੱਸਦੀ ਸੀ। ਅਸੀਂ ਤੇ ਸਾਡੀ ਔਲਾਦ ਤਾਂ ਹਾਲਾਤ ਦੇ ਮਾਰੇ ਹੋਏ ਹਾਂ, ਫਿਰ ਵੀ ਸਾਡੇ ਬੱਚੇ ਉਹਨਾਂ ਤੋਂ ਹਜ਼ਾਰ ਗੁਣਾ ਚੰਗੇ ਨੇ। ਘੱਟੋ-ਘੱਟ ਬਲਰਾਜ ਦੀ ਤਰ੍ਹਾਂ ਤਾਂ ਬਿਲਕੁਲ ਨਹੀਂ। ਆਹੋ, ਜਗਰੂਪ ਦੀ ਮਾਨਸਿਕਤਾ ਉਦੋਂ ਬੜੀ ਨੀਵੀਂ ਸੀ, ਜਰਨੈਲ ਨੇ ਆਪਣੀ ਪਤਨੀ ਦੀ ਗੱਲ ਦੀ ਹਾਮੀ ਭਰਦਿਆਂ ਕਿਹਾ। ਜਗਰੂਪ ਨੂੰ ਆਪਣੇ NRI ਪੁੱਤ ਦੇ ਡਾਲਰਾਂ ਦੀ ਕਮਾਈ ਦਾ ਬੜਾ ਘਮੰਡ ਸੀ।
ਆਖਦੀ ਸੀ, ਤੁਸੀਂ ਤਾਂ ਇਹ 100 ਜਨਮਾਂ ਵਿੱਚ ਵੀ ਨਹੀਂ ਦੇਖ ਸਕਦੇ, ਕਮਾਉਣੇ ਤਾਂ ਦੂਰ ਦੀ ਗੱਲ ਹੈ। ਇਹਨਾਂ ਗੱਲਾਂ ਕਰਕੇ ਉਹ ਸਾਰੇ ਰਿਸ਼ਤੇਦਾਰਾਂ ਨਾਲੋਂ ਟੁੱਟ ਗਈ ਸੀ, ਜੋ ਹੁਣ ਬੈਠੀ ਦੇਖਦੀ ਹੈ ਕਿ ਕੋਈ ਮੇਰਾ ਪਤਾ ਨਹੀਂ ਲੈਂਦਾ। ਉਂਝ ਜੇ ਉਹਨਾਂ ਕੋਲ ਉਸ ਸਮੇਂ ਚਾਰ ਪੈਸੇ ਸਨ ਤਾਂ ਕੀ ਹੋਇਆ, ਰੋਟੀ ਤਾਂ ਸਾਰੇ ਖਾ ਕੇ ਹੀ ਸੌਂਦੇ ਨੇ, ਕੋਈ ਚੋਪੜੀ ਤੇ ਕੋਈ ਅਣਚੋਪੜੀ। ਬਈ ਮੈਂ ਤਾਂ ਇੱਕ ਗੱਲ ਜਾਣਦੀ ਹਾਂ ਕਿ ਬੰਦੇ ਨੂੰ ਕਦੇ ਵੀ ਆਪਣੀ ਔਕਾਤ ਨਹੀਂ ਭੁੱਲਣੀ ਚਾਹੀਦੀ। ਆਉਣ ਵਾਲੇ ਕੱਲ੍ਹ ਤੋਂ ਜ਼ਰੂਰ ਡਰਨਾ ਚਾਹੀਦਾ। ਪਤਾ ਨਹੀਂ ਕਿਹੋ ਜਿਹਾ ਸਮਾਂ ਆ ਜਾਵੇ। ਜਰਨੈਲ ਦੀ ਪਤਨੀ ਨੇ ਸਾਰਾ ਕੁਝ ਇੱਕੋ ਸਾਹੀਂ ਕਹਿ ਦਿੱਤਾ। ਸਹੀ ਕਿਹਾ ਬਜ਼ੁਰਗਾਂ ਨੇ, ਕਦੇ ਵੀ ਆਪਣੀ ਅਮੀਰੀ ਦਾ ਮਾਣ ਨਹੀਂ ਕਰਨਾ ਚਾਹੀਦਾ। ਪਤਾ ਨਹੀਂ ਸਮੇਂ ਦਾ ਚੱਕਰ ਕਦੋਂ ਘੁੰਮ ਜਾਵੇ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਛੋਟੀਆਂ ਵੱਡੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।